ਹਾਂਜੀ, ਸਵਾਗਤ ਹੈ ਤੁਹਾਡਾ ਹੈਪੀ ਕਲੱਬ ਦੇ ਕੈਂਪ ਦੇ ਵਿੱਚ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਹੈਪੀ ਕਲੱਬ ਦਾ ਇਹ 15ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਆਓ ਤੁਹਾਨੂੰ ਕੈਂਪ ਦੇ ਅੰਦਰ ਲੈ ਕੇ ਚੱਲਦੇ ਹਾਂ, ਨਾਲੇ ਜਾਣਦੇ ਹਾਂ ਕੈਂਪ ਦੇ ਬਾਰੇ ਕਿ ਕਿਹਨਾਂ ਵੱਲੋਂ ਇਹ ਕੈਂਪ ਲਾਇਆ ਜਾ ਰਿਹਾ ਹੈ। ਸੋ ਸੁਰਿੰਦਰ ਮਿੱਤਲ ਜੀ ਮਿਲ ਗਏ ਆਪਾਂ ਨੂੰ ਐਂਟਰੀ ਤੇ। ਸੁਰਿੰਦਰ ਜੀ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਸੁਰਿੰਦਰ ਜੀ, ਜੀ, ਕੈਂਪ ਬਾਰੇ ਥੋੜੀ ਜਾਣਕਾਰੀ ਦਿਓ ਸਾਡੇ ਵੀਰ।
ਹਾਂਜੀ, ਹੈਪੀ ਕਲੱਬ ਵੱਲੋਂ ਜਿਸ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਪਤਾ ਹੈ ਜੀ ਕਿ 15ਵਾਂ ਵਿਸ਼ਾਲ ਖੂਨਦਾਨ ਕੈਂਪ ਇਹ ਲਗਾਇਆ ਜਾ ਰਿਹਾ, ਅੱਜ ਲੱਗਿਆ ਹੋਇਆ ਹੈ। ਹੁਣ ਤੱਕ ਤਕਰੀਬਨ 75 ਤੋਂ 80 ਯੂਨਿਟ ਖੂਨਦਾਨ ਹੋ ਚੁੱਕੇ ਨੇ ਔਰ ਇਹ ਕੈਂਪ ਸ਼ਹਿਰ ਦੇ ਸਮਾਜ ਸੇਵੀ ਰੂਬਲ ਕੁਮਾਰ ਜੀ ਰੂਬੀ, ਉਹਨਾਂ ਵੱਲੋਂ ਆਪਣੇ ਪਿਤਾ ਜੀ ਦੀ 6ਵੀਂ ਬਰਸੀ ਮੌਕੇ ਸਪਾਂਸਰ ਕਰਕੇ, ਮਦਦ ਕਰਕੇ, ਆਰਥਿਕ ਮਦਦ ਕਰਕੇ ਲਗਵਾਇਆ ਗਿਆ।
ਜੀ, ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਸ਼ਹਿਰ ਨਿਵਾਸੀਆਂ ਦਾ ਕਿੰਨਾ ਸਹਿਯੋਗ ਹੈ ਕੈਂਪ ਦੇ ਵਿੱਚ ਤੇ ਕਲੱਬ ਵੱਲੋਂ ਵੀ ਉਹਨਾਂ ਨੂੰ ਰਿਫਰੈਸ਼ਮੈਂਟ ਦੇ ਨਾਲ ਨਾਲ ਇਨਾਮ, ਸਰਟੀਫਿਕੇਟ ਤੇ ਸ਼ੀਲਡ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੋ ਕਲੱਬ ਵੱਲੋਂ ਤਿੰਨ ਟੀਮਾਂ ਬੁਲਾਈਆਂ ਗਈਆਂ ਨੇ ਅਲੱਗ-ਅਲੱਗ, ਤਾਂ ਕਿ ਜਿਹੜੀ ਭੀੜ ਹੈ ਉਹ ਨਾ ਹੋ ਸਕੇ ਤੇ ਬੜੇ ਹੀ ਆਰਾਮਦਾਇਕ ਤਰੀਕੇ ਨਾਲ ਇਹ ਜਿਹੜਾ ਪ੍ਰੋਸੈਸ ਹੈ ਉਹ ਸਾਰਾ ਚੱਲ ਸਕੇ। ਆਓ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ। ਰਿਫਰੈਸ਼ਮੈਂਟ ਵੀ ਪ੍ਰੋਪਰ, ਸਾਰਾ ਜਿਹੜਾ ਕੈਂਪ ਹੈ ਉਹ ਮਾਹਰਾਂ ਦੀ ਦੇਖ ਰੇਖ ਦੇ ਵਿੱਚ ਲਾਇਆ ਜਾਂਦਾ ਹੈ ਤੇ ਜਿਹੜੇ ਖੂਨਦਾਨੀ ਨੇ ਉਹਨਾਂ ਦੀ ਡਾਈਟ ਦਾ ਜਾਂ ਉਹਨਾਂ ਦੀ ਹਿਸਟਰੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਉਸੇ ਅਕੋਰਡਿੰਗ ਹੀ ਜਿਹੜਾ ਖੂਨ ਹੈ ਉਹ ਖੂਨਦਾਨੀਆਂ ਤੋਂ ਲਿਆ ਜਾਂਦਾ ਹੈ। ਸੋ ਇਹ ਰਿਫਰੈਸ਼ਮੈਂਟ ਸੈਕਸ਼ਨ ਹੈ। ਇਹਦੇ ਵਿੱਚ ਵੀ ਖੂਨਦਾਨ ਦੇਣ ਤੋਂ ਬਾਅਦ ਅਸੀਂ ਜਿੰਨੇ ਵੀ ਖੂਨਦਾਨੀ ਨੇ ਉਹਨਾਂ ਨੂੰ ਪ੍ਰੋਪਰ ਡਾਈਟ ਦੇ ਕੇ ਹੀ ਫਿਰ ਅਸੀਂ ਉਹਨਾਂ ਨੂੰ ਇੱਥੋਂ ਜਾਣ ਦਿੰਦੇ ਹਾਂ।
ਹਾਂ ਬੇਟਾ, ਕੀ ਕਹਿਣਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਪ੍ਰਿਯੰਕਾ।
ਮੈਂ ਡਾਕਟਰ ਅਨਾਇਕਾ।
ਅਸੀਂ ਆਦੇਸ਼ ਦੇ ਵਿੱਚ ਇੰਟਰਨਸ ਹਾਂ ਤੇ ਅੱਜ ਅਸੀਂ ਬਲੱਡ ਬੈਂਕ ਕੈਂਪ 'ਚ ਆਏ ਹਾਂ ਇੱਥੇ ਤਪਾ ਬਰਨਾਲਾ, ਤੇ ਬਹੁਤ ਲੋਕੀ ਅਸੀਂ ਦੇਖ ਕੇ ਹੈਰਾਨ ਆ ਕਿ ਬਲੱਡ ਡੋਨੇਟ ਕਰਨ ਆਉਂਦੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਕੁੜੀਆਂ ਵੀ ਥੋੜ੍ਹੇ ਇਨੀਸ਼ੀਏਟ ਕਰਨ ਬਲੱਡ ਡੋਨੇਟ ਕਰਨ 'ਚ। ਇਹਦੇ 'ਚ ਕੋਈ ਖਤਰਾ ਨਹੀਂ ਹੈ, ਕੁਝ ਵੀ ਨਹੀਂ ਹੁੰਦਾ। ਜੇ ਤੁਹਾਡਾ ਬਲੱਡ ਸਫੀਸ਼ੀਐਂਟ ਹੈਗਾ ਡੋਨੇਟ ਕਰਨ ਨੂੰ, ਤੁਸੀਂ ਡੋਨੇਟ ਜ਼ਰੂਰ ਕਰ ਸਕਦੇ ਹੋ। ਤੇ ਅਸੀਂ ਆਪਦੇ ਕਾਲਜ ਵੀ ਕਵਾਂਗੇ, ਆਪਦੇ ਜੂਨੀਅਰਸ ਨੂੰ ਵੀ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕਰੋ, ਇਹਦੇ 'ਚ ਕੋਈ ਦਿੱਕਤ ਨਹੀਂ ਹੈ। ਬਾਕੀ ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਜਿੰਨਾ ਹੋ ਸਕੇ ਲੋਕਾਂ ਦੀ ਮਦਦ ਹੁੰਦੀ ਹੈ ਬਲੱਡ ਡੋਨੇਟ ਕਰਨ ਨਾਲ, ਤਾਂ ਬਲੱਡ ਡੋਨੇਟ ਕੀਤਾ ਜਾਵੇ ਜ਼ਿਆਦਾ ਤੋਂ ਜ਼ਿਆਦਾ। ਕਿਸੇ ਲੋੜਵੰਦ ਦੀ ਮਦਦ ਹੋ ਜਾਏਗੀ ਤੁਹਾਡੇ ਇੱਕ ਬੋਟਲ ਖੂਨ ਦੇ ਨਾਲ, ਇਹ 'ਚ ਕੁਝ ਬੁਰਾ ਨਹੀਂ। ਧੰਨਵਾਦ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਅੰਕਲ ਇਹੀ ਹੈ ਕਿ ਬਹੁਤ ਜ਼ਿਆਦਾ ਲੋਕੀ ਨੇ ਜਿਨ੍ਹਾਂ ਨੂੰ ਖੂਨ ਦੀ ਇੰਨੀ ਲੋੜ ਹੁੰਦੀ ਹੈ, ਏਜੰਸੀ 'ਚ ਅਸੀਂ ਕਹਿੰਦੇ ਹਾਂ ਕਿ ਕੋਈ ਖੂਨ ਦੇਣ ਆ ਜੇ, ਬਹੁਤ ਲੋਕਾਂ ਕੋਲ ਨਹੀਂ ਵੀ ਹੁੰਦਾ। ਜੇ ਸਾਡੇ ਕੋਲ ਸਫੀਸ਼ੀਐਂਟ ਬਲੱਡ ਬੈਂਕ 'ਚ ਬੋਟਲਸ ਹੋਣਗੀਆਂ ਅਵੇਲੇਬਲ, ਤਾਂ ਉਹ ਬਹੁਤ ਵਧੀਆ ਹੋਊਗਾ। ਐਮਰਜੈਂਸੀ ਕੇਸਿਸ 'ਚ ਉਸੇ ਵੇਲੇ ਉਸ ਬੰਦੇ ਦੀ ਮਦਦ ਹੋ ਜਾਂਦੀ ਹੈ।
ਸਰ, ਬਲੱਡ ਤਾਂ ਬਹੁਤ ਵਾਰ ਡੋਨੇਟ ਕੀਤਾ ਜੀ, ਨੋਟ ਕਦੇ ਨਹੀਂ ਵੀ ਕੀਤਾ ਵੀ ਕਿੰਨੇ ਕੁ ਵਾਰ ਹੋ ਚੁੱਕਿਆ ਹੈਗਾ, ਪਰ ਬਲੱਡ ਡੋਨੇਟ ਕਰਨ ਨਾਲ ਕਿਸੇ ਦੀ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ, ਤਾਂ ਸਾਨੂੰ ਜਿੰਨਾ ਵੀ ਹੋ ਸਕਦਾ ਆਪਦਾ ਬਲੱਡ ਡੋਨੇਟ ਕਰਨਾ ਚਾਹੀਦਾ।
ਇੱਕ ਮੈਂ ਆਏ ਵਾਰ ਦੇਖਦਾ ਹਾਂ ਵੀ ਨੌਜਵਾਨ ਮੁੰਡੇ ਤਾਂ ਬਹੁਤ ਆਉਂਦੇ ਆ, ਪਰ ਲੜਕੀਆਂ ਘੱਟ ਆਉਂਦੀਆਂ। ਇਹ ਕੀ ਕਾਰਨ ਹੈ? ਇਹਨਾਂ ਨੂੰ ਮਾੜਾ ਜਿਹਾ ਅਪੀਲ ਕਰਨਾ ਚਾਹੀਦਾ ਹੈ, ਕਿਉਂਕਿ ਖੂਨ ਤਾਂ ਹਰ ਇੱਕ ਬੰਦੇ ਨੂੰ ਦਾਨ ਕਰਨਾ ਚਾਹੀਦਾ ਇੱਕ ਵਾਰ।
ਉਹਨਾਂ ਨੂੰ ਮਤਲਬ ਸੁਚੇਤ ਕਰਨਾ ਚਾਹੀਦਾ ਆਪਾਂ ਨੂੰ ਜੀ। ਇਸ ਦੇ ਲਈ ਜਿਹੜਾ ਤੁਹਾਡਾ ਸੁਝਾਅ ਹੈ, ਮੈਂ ਸਕੂਲ ਦੇ ਵਿੱਚ ਪ੍ਰੇਅਰ ਟਾਈਮ ਦੇ ਵਿੱਚ ਲੜਕੀਆਂ ਨੂੰ ਸੁਝਾਅ ਜ਼ਰੂਰ ਦਊਂਗਾ ਜੀ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਿਮਿਕਾ, DMC Ludhiana ਤੋਂ IHBT blood bank JR ਗੱਲ ਕਰ ਰਹੀ ਹਾਂ ਜੀ। ਮੈਂ ਮੋਟੀਵੇਟ ਕਰਨਾ ਚਾਹੁੰਦੀ ਹਾਂ ਫੀਮੇਲ ਡੋਨਰਸ ਨੂੰ ਕਿ ਪਲੀਜ਼ ਬਲੱਡ ਡੋਨੇਟ ਕਰਨ, ਠੀਕ ਹੈ? ਜੇ ਤੁਸੀਂ ਹੈਲਦੀ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, HB normal ਹੈ, ਤੁਸੀਂ ਪਲੀਜ਼ ਡੋਨੇਟ ਕਰੋ, ਠੀਕ ਹੈ?
ਮੈਂ ਇਹ ਕਹਿਣਾ ਚਾਹੁੰਦਾ ਗਾ, ਖੂਨ ਆ ਜਿਹੜਾ, ਇਹ ਹਰ ਇੱਕ ਇਨਸਾਨ ਨੂੰ ਦਾਨ ਕਰਨਾ ਚਾਹੀਦਾ ਹੈਗਾ। 3 ਮਹੀਨਿਆਂ ਬਾਅਦ ਆਪਾਂ ਖੂਨ ਦਾਨ ਕਰ ਸਕਦੇ ਹਾਂ। ਇਹਦੇ ਨਾਲ ਆਪਣੇ ਜਿਹੜੇ ਟੈਸਟ
ਤੇ ਤੁਹਾਨੂੰ ਕਿਸੇ ਤਰ੍ਹਾਂ ਦੀ, ਕਿੰਨੇ ਵਾਰੀ ਖੂਨ ਤੇ ਕਿਸ ਤਰ੍ਹਾਂ ਦੀ ਕੁਛ ਮਹਿਸੂਸ ਹੋਇਆ?
ਨਹੀਂ ਜੀ, ਕੋਈ ਨਹੀਂ, ਨਹੀਂ, ਕੋਈ ਕਮਜ਼ੋਰੀ ਨਹੀਂ ਮਹਿਸੂਸ ਹੁੰਦੀ। ਹਾਰਡ ਵਰਕ ਹੈਗਾ ਮੇਰਾ ਕੰਮ, ਹਾਰਡ ਵਰਕ ਹੈਗਾ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਖੂਨਦਾਨ ਦੇਣ ਤੋਂ ਬਹੁਤ ਕਤਰਾ ਰਹੀ ਹੈ, ਇਹਨਾਂ ਨੂੰ ਕੀ ਸੰਦੇਸ਼ ਦੇਣਾ?
ਨਹੀਂ, ਇੱਕ ਵਾਰ ਆਓ ਤੁਸੀਂ, ਲਾਜ਼ਮੀ ਖੂਨਦਾਨ ਕਰੋ, ਤੁਹਾਡੇ ਮਨ ਦੇ ਵਿੱਚੋਂ ਡਰ ਨਿਕਲ ਜਾਊਗਾ। ਸਿਹਤ ਲਈ ਵੀ ਵਧੀਆ, ਸਮਾਜ ਲਈ ਵੀ ਵਧੀਆ।
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਖੂਨਦਾਨ ਹੈ ਜਿਹੜਾ ਸਭ ਤੋਂ ਵਧੀਆ ਦਾਨ ਹੈ। ਇਹ ਕਈ ਬੰਦਿਆਂ ਦੀ ਜਾਨ ਬਚਾਉਂਦਾ ਹੈ। ਜਿਵੇਂ ਆਪਾਂ DMC ਨੂੰ ਦਿੰਦੇ ਹਾਂ ਤਾਂ ਉੱਥੇ ਤਿੰਨ ਬੰਦਿਆਂ ਦੇ ਇਹ ਇੱਕ ਯੂਨਿਟ ਲੱਗਦੀ ਹੈ। ਨਾਲੇ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਜਿਹੜੇ 40 ਸਾਲ ਤੋਂ ਉਮਰ ਵੱਧ ਹੈ, ਉਹਨਾਂ ਦਾ ਖੂਨ ਗਾੜ੍ਹਾ ਹੋਣ ਲੱਗ ਜਾਂਦਾ ਹੈ। ਖੂਨ ਗਾੜ੍ਹਾ ਨਹੀਂ ਹੁੰਦਾ ਜੇ ਆਪਾਂ ਖੂਨ ਦਿੰਦੇ ਰਹਿੰਦੇ ਹਾਂ, BP ਦੀ ਸ਼ਿਕਾਇਤ ਨਹੀਂ ਹੁੰਦੀ। ਉਸ ਤੋਂ ਬਗੈਰ ਆਪਣੇ ਕਿੰਨੇ ਪੈਸਿਆਂ ਦੇ, ਹਜ਼ਾਰਾਂ ਰੁਪਏ ਦੇ ਟੈਸਟ ਹੀ ਫ੍ਰੀ ਹੋ ਜਾਂਦੇ ਆ। ਇਸ ਕਰਕੇ ਵੱਧ ਤੋਂ ਵੱਧ ਖੂਨ ਇਹ ਦਾਨ ਆਪਾਂ ਨੂੰ ਦੇਣਾ ਚਾਹੀਦਾ। ਹੈਪੀ ਕਲੱਬ ਦਾ 15ਵਾਂ ਖੂਨਦਾਨ ਕੈਂਪ ਹੈ, ਜੋ ਅੱਜ ਇੱਥੇ ਧਰਮਸ਼ਾਲਾ ਦੇ ਵਿੱਚ 24 ਅਗਸਤ 25 ਨੂੰ ਲਗਾਇਆ ਜਾ ਰਿਹਾ ਹੈ, ਲੱਗਿਆ ਹੋਇਆ ਹੈ। ਮਤਲਬ ਵੱਧ ਤੋਂ ਵੱਧ ਖੂਨ ਇੱਥੇ ਦਿਓ।
ਇਸ ਕੈਂਪ ਦੇ ਵਿੱਚ ਕਿਹਦਾ ਸਹਿਯੋਗ ਹੈ ਜੀ ਵਿਸ਼ੇਸ਼ ਤੌਰ ਤੇ?
ਇਸ ਕੈਂਪ ਦੇ ਵਿੱਚ ਰੂਬਲ ਕੁਮਾਰ ਰੂਬੀ, ਉਹਨਾਂ ਦਾ ਸਹਿਯੋਗ ਹੈ। ਉਹਨਾਂ ਨੇ ਆਪਣੇ ਪਿਤਾ ਦੀ ਬਰਸੀ, ਪ੍ਰੇਮ ਚੰਦ ਦੀ ਬਰਸੀ ਦੇ ਉੱਪਰ ਇਹ ਸਾਨੂੰ ਸਪਾਂਸਰ ਕੀਤਾ।
ਤੁਹਾਡਾ ਆਪਣਾ ਵਿਜੇ ਸ਼ਰਮਾ, ਮੇਰੇ ਸਹਿਯੋਗੀ ਪੁਨੀਤ ਮੈਨਨ ਵੱਲੋਂ ਕੈਂਪ ਦੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਸਾਡੇ ਸੁਰਿੰਦਰ ਮਿੱਤਲ ਜੀ, ਜੋ ਕਲੱਬ ਦੇ ਸਕੱਤਰ ਨੇ, ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਸਾਡੇ ਦਰਸ਼ਨ ਵਧਵਾ ਜੀ, ਦਰਸ਼ਨ ਤਨੇਜਾ ਜੀ, ਇਹ ਵੀ ਕੈਂਪ ਦੇ ਵਿੱਚ ਪਹੁੰਚੇ ਨੇ। ਆ ਤੁਹਾਨੂੰ ਸਾਰਾ ਕੈਂਪ ਦਾ ਅਸੀਂ ਪਿੱਛੋਂ ਵਿਊ ਦਿਖਾ ਰਹੇ ਹਾਂ, ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਬਹੁਤ ਬਹੁਤ ਧੰਨਵਾਦ।